ਸਤਿ ਸ਼੍ਰੀ ਅਕਾਲ। Punjab Pulse ਦੇ ਅੱਜ ਨਵੇਂ ਐਪੀਸੋਡ ਦੇ ਵਿੱਚ ਸਾਡੇ ਵਿੱਚ ਸੀਨੀਅਰ ਜਰਨਲਿਸਟ ਅਜੇ ਭਾਰਦਵਾਜ ਜੀ ਹੈ। ਥੋੜੇ ਦਿਨ ਪਹਿਲੇ ਜਦ ਨਵੀਂ ਲੋਕ ਸਭਾ ਬਣਨੀ, ਹਾਲੇ ਸ਼ਪਥ ਵੀ ਨਹੀਂ ਲਿੱਤੀ, ਪ੍ਰਧਾਨ ਮੰਤਰੀ ਨੇ ਕੱਲ ਸ਼ਪਥ ਲੈਣੀ ਹੈ। ਉਸ ਤੋਂ ਬਾਅਦ ਅੱਗੇ ਪਾਰਲੀਮੈਂਟ ਦਾ ਕੀ ਸਰੂਪ ਰਹੇਗਾ, ਕਿਹੜੇ ਕਿਹੜੇ ਮੰਤਰੀ ਬਣਨਗੇ, ਸਾਰਾ ਤੈਅ ਹੋਣ ਵਾਲਾ ਹੈ। ਪਰੰਤੂ ਚੰਡੀਗੜ੍ਹ ਦੇ ਵਿੱਚ ਇੱਕ ਘਟਨਾ ਹੋਈ, CISF ਦੇ ਕੁਲਵਿੰਦਰ ਕੌਰ ਇੱਕ ਸੈਨਿਕ ਨੇ ਬਦਤਮੀਜ਼ੀ ਕੀਤੀ ਹੈ, ਸਾਰਿਆਂ ਨੂੰ ਪਤਾ ਐਮਪੀ ਨਾਲ, ਕੰਗਣਾ ਰਣੌਤ ਨਾਲ। ਔਰ ਐਮਪੀ ਐਕਟਰ ਹੈ ਕਿਆ ਹੈ, ਉਹ ਇੱਕ ਅਲੱਗ ਵਿਸ਼ਾ ਹੈ, ਪਰੰਤੂ ਸਾਡੇ ਹਿਮਾਚਲ ਨੂੰ ਰਿਪਰੈਜ਼ੈਂਟ ਕਰਦੀ ਹੈ ਔਰ ਚੰਡੀਗੜ੍ਹ ਦੇ ਰਾਹੀਂ ਉਹ ਪੰਜਾਬ ਉੱਥੇ ਦਿੱਲੀ ਜਾ ਰਹੀ ਸੀਗੀ। ਇੱਕ ਬੜੀ ਘਟਨਾ ਹੋਈ ਹੈ, ਉਸ ਦੇ ਵਿੱਚ ਅਜੇ ਜੀ ਦਾ ਟੇਕ ਜਾਣਦੇ। ਅਜੇ ਜੀ, ਕੀ ਹੈ ਤੁਹਾਡਾ ਟੇਕ ਇਸ ਉੱਪਰ?
Thank you, ਤੁਸੀਂ ਮੈਨੂੰ ਮੌਕਾ ਦਿੰਦੇ ਹੋ ਆਪਣੇ ਚੈਨਲ ਤੇ ਆਉਣ ਦਾ। ਮੇਰਾ ਸਤਿੰਦਰ ਜੀ ਇਮੀਡੀਏਟ ਰਿਐਕਸ਼ਨ ਇਹ ਹੈ ਕਿ ਜਿਹੜੀ ਯੂਨੀਫਾਰਮਡ ਫੋਰਸਸ ਹੁੰਦੀਆਂ ਨੇ, ਉਹਨਾਂ ਦਾ ਇੱਕ ਡਿਸਪਲਿਨ ਹੁੰਦਾ। ਉਹਦੇ ਚ ਲਾਅ ਐਂਡ ਆਰਡਰ ਆਪਣੇ ਹੱਥ 'ਚ ਲੈਣ ਦਾ ਉਹਨਾਂ ਦਾ ਅਧਿਕਾਰ ਉਹਨਾਂ ਦੇ ਕੈਪਟਨ ਤੋਂ ਆਉਂਦਾ ਜਾਂ ਉਹਨਾਂ ਦੇ ਸੀਨੀਅਰ ਤੋਂ ਆਉਂਦਾ। ਹੁਣ ਇਹ ਜਿਹੜੇ ਇਮੋਸ਼ਨਲ ਰਿਐਕਸ਼ਨਸ ਹੁੰਦੇ ਨੇ ਇਸ ਤਰ੍ਹਾਂ ਦੇ, ਇਹਦੇ ਬਾਰੇ ਮੈਨੂੰ ਲੱਗਦਾ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਅੰਦਰ ਵੀ ਬੜੀ ਚਰਚਾ ਹੋਈ ਪਈ ਹੈ, ਨੈਸ਼ਨਲ ਲੈਵਲ ਤੇ ਵੀ ਬੜੀ ਚਰਚਾ ਹੋਈ ਪਈ ਹੈ।
ਬਿਲਕੁਲ ਹੋਈ ਪਈ ਹੈ।
ਤੇ ਇੱਕ ਯੂਨੀਫਾਰਮਡ ਫੋਰਸ ਦੀ ਲੜਕੀ ਹੋਵੇ, ਕੁਲਵਿੰਦਰ ਕੌਰ ਜੀ ਦਾ ਨਾਮ ਲਿਆ, ਜਾਂ ਕੋਈ ਵੀ ਹੋਵੇ, ਆਪਾਂ ਇੱਕ ਬੰਦੇ ਦੀ ਗੱਲ ਨਹੀਂ ਕਰ ਰਹੇ, ਆਪਾਂ ਇੱਕ ਡਿਸਪਲਿਨ ਦੀ ਗੱਲ ਕਰੀਏ ਤੇ ਡਿਸਪਲਿਨ ਇਹ ਹੁੰਦਾ, ਹਾਂ, ਉਹ ਇੱਕ ਡਿਸਪਲਿਨ ਇਹ ਹੁੰਦਾ ਵੀ ਸਿਕਿਉਰਿਟੀ ਫੋਰਸਸ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਆਪਣਾ ਮੈਂਡੇਟ ਹੈ।
ਡਿਸਪਲਿਨ ਫੋਰਸ।
ਉਹ ਮੈਂਡੇਟ ਜਿਹੜਾ ਹੈਗਾ, ਉਹ ਹੈਗਾ ਲਾਅ ਐਂਡ ਆਰਡਰ ਨੂੰ ਚੈੱਕ ਕਰਨ ਦਾ। ਲਾਅ ਐਂਡ ਆਰਡਰ ਨੂੰ ਚੈੱਕ ਕਰਕੇ ਤੇ ਉਹਨੂੰ accordingly law and order agencies ਦੇ ਮੁਤਾਬਿਕ ਉਹਨੂੰ ਹੈਂਡਲ ਕਰਨ। ਪਰ ਇਹ ਜਿਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੈ ਵੀ ਉਹਨਾਂ ਨੇ, ਕੁਲਵਿੰਦਰ ਕੌਰ ਨੇ ਸੋਚਿਆ ਕਿ ਮੇਰੀ ਮਾਤਾ ਨਾਲ ਇਦਾਂ ਹੋਇਆ ਤੇ ਮੈਂ ਇਹਨੂੰ ਥੱਪੜ ਮਾਰ ਦਿੰਦੀ ਹਾਂ, ਤੇ ਠੀਕ ਹੈ, ਇਮੋਸ਼ਨਲ ਰਿਐਕਸ਼ਨ ਵੀ ਕਿਹਾ ਜਾ ਸਕਦਾ ਇਹਨੂੰ। ਤੇ ਦੂਸਰੀ ਗੱਲ ਇਹ ਹੈ ਵੀ ਯੂਨੀਫਾਰਮ 'ਚ ਜਦੋਂ ਬੈਠੇ ਹੋ ਤੁਸੀਂ, ਤੁਹਾਨੂੰ ਇਦਾਂ ਦਾ ਰਿਐਕਸ਼ਨ ਦੇਣ ਦਾ ਕੋਈ ਅਧਿਕਾਰ ਨਹੀਂ ਹੈਗਾ, ਤੁਹਾਨੂੰ ਫਿਜ਼ੀਕਲੀ ਅਸੌਲਟ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ। ਜੇ ਉਹ ਇਲੀਗਲ ਕੰਮ ਕੋਈ ਕਰ ਰਹੀ ਹੈ ਕੰਗਣਾ ਰਣੌਤ, ਚਾਹੇ ਉਹ ਐਮਪੀ ਹੈ, ਚਾਹੇ ਉਹ ਐਕਟਰ ਹੈ, ਚਾਹੇ ਕਾਮਨ ਸਿਟੀਜ਼ਨ ਹੈ, ਕੋਈ ਵੀ ਹੋਵੇ ਉਹਦੀ ਜਗ੍ਹਾ, ਉਹ ਇੱਕ ਤਰੀਕਾ ਹੁੰਦਾ ਆਰਮਡ ਫੋਰਸਸ, ਜਿਹੜੀ ਯੂਨੀਫਾਰਮਡ ਫੋਰਸਸ ਨੇ, ਉਹਨਾਂ ਨੂੰ ਇੱਕ ਡੀਲ, ਉਹ ਮਤਲਬ ਕਿੱਦਾਂ ਡੀਲ ਕਰਦੇ ਨੇ ਜਿਹੜੇ ਲਾਅ ਐਂਡ ਆਰਡਰ ਦੇ ਵਾਇਲੇਟਰਸ ਹੁੰਦੇ। ਹੁਣ ਇਹ ਜਿਹੜੀ ਗੱਲ ਕਰਨਾ ਕਿ ਮੈਂ ਆਪਣੀ ਮਾਂ ਦਾ ਬਦਲਾ ਲਿਆ, ਇਹ ਠੀਕ ਹੈ, ਇਮੋਸ਼ਨਲੀ ਬੜਾ ਅੱਛਾ ਲੱਗਦਾ ਹੈ। ਪੰਜਾਬ 'ਚ ਬੜਾ ਹੁੰਗਾਰਾ ਮਿਲਿਆ ਹੋਣਾ ਹੈ, ਉਹਨਾਂ ਨੂੰ ਬੜੀ ਖੁਸ਼ੀ ਵੀ ਹੋਈ ਹੋਣੀ ਹੈ। ਕਈਆਂ ਨੇ ਉਹਨਾਂ ਨੂੰ ਨੌਕਰੀ ਵੀ ਆਫਰ ਕੀਤੀ ਹੈ, ਕਈਆਂ ਨੇ ਉਹਨੂੰ ਮੋਨਿਟਰੀ ਪ੍ਰਾਈਜ਼ਸ ਵੀ ਆਫਰ ਕੀਤੇ ਨੇ, ਕਈਆਂ ਨੇ ਜਿੱਦਾਂ ਆਪਣੇ ਫਰੀਦਕੋਟ ਦੇ ਐਮਪੀ ਨਵੇਂ ਬਣੇ ਨੇ, ਉਹਨਾਂ ਨੇ ਕਿਹਾ ਵੀ ਤੁਸੀਂ ਅਗਲਾ ਇਲੈਕਸ਼ਨ ਸਾਡੇ ਤੋਂ ਲੜੋ ਇੱਥੇ ਆ ਕੇ। ਤੇ ਉਹ ਇਹ ਠੀਕ ਹੈ, ਇਹ ਬੜੀ ਇੱਕ ਯੂਫੋਰਿਕ ਜਿਹੀ ਗੱਲਾਂ ਹੁੰਦੀਆਂ ਨੇ ਜਿਹਦੇ 'ਚ ਬੜੀ ਐਕਸਾਈਟਮੈਂਟ ਵੀ ਹੁੰਦੀ ਹੈ। ਲੇਕਿਨ ਜੇ ਆਪਾਂ ਸਿਰਫ law and order point of View ਨਾਲ ਦੇਖੀਏ ਤੇ ਮੈਨੂੰ ਲੱਗਦਾ ਹੈ ਕਿ ਇਹ ਇੱਕਦਮ ਨਾ ਸਾਨੂੰ ਉਸ ਲੈਵਲ ਤੇ ਲੈ ਜਾਂਦਾ ਜਿਹੜੀ ਸਿਕਿਉਰਿਟੀ ਫੋਰਸ। ਹੁਣ ਫੋਰ ਐਗਜ਼ਾਮਪਲ ਸ਼ਬਾਨਾ ਆਜ਼ਮੀ ਦਾ ਅੱਜ ਇੱਕ ਰਿਐਕਸ਼ਨ ਆਇਆ। ਸ਼ਬਾਨਾ ਆਜ਼ਮੀ ਤੇ ਕੰਗਨਾ ਰਣੌਤ ਦੇ ਬਹੁਤ ਸੰਬੰਧ ਬੜੇ ਕੌੜੇ ਤੇ ਚੱਲ ਰਹੇ ਨੇ, ਕਿਉਂਕਿ ਉਹਦੇ ਹਸਬੈਂਡ ਜਿਹੜੇ ਨੇ ਉਹਨਾਂ ਤੇ ਡੈਫੇਮੇਸ਼ਨ ਦਾ ਕੇਸ ਹੈ, ਜੋ ਵੀ ਹੈ। ਲੇਕਿਨ ਉਹਦਾ ਵੀ ਇਹ ਕਹਿਣਾ ਸੀਗਾ ਕਿ ਫਿਜ਼ੀਕਲ ਨਹੀਂ ਹੋਣਾ ਚਾਹੀਦਾ, ਫਿਜ਼ੀਕਲੀ ਸਲੈਪ ਨਹੀਂ ਕਰਨਾ ਚਾਹੀਦਾ। ਤੁਹਾਡਾ ਮਤਭੇਦ ਹੋ ਸਕਦਾ ਹੈ, ਮਤਭੇਦ ਤੁਹਾਡਾ ਸਤਿਕਾਰਯੋਗ ਹੈ, ਇਹ ਸਾਡਾ ਕੰਟਰੀ ਡੈਮੋਕ੍ਰੈਟਿਕ ਕੰਟਰੀ ਹੈ, ਮਤਭੇਦ ਹੋਣਾ ਠੀਕ ਹੈ, ਪਰ ਜਦੋਂ ਤੁਸੀਂ ਯੂਨੀਫਾਰਮ ਪਾ ਲਈ ਤੇ ਫਿਰ ਯੂਨੀਫਾਰਮ ਤੇ ਤੁਸੀਂ ਇੱਕ ਡਿਊਟੀ ਤੇ ਹੋ, ਉਹ ਡਿਊਟੀ ਦਾ ਧਰਮ ਨਿਭਾਉਣਾ ਹੈ ਤੁਹਾਡਾ, ਉਹ ਧਰਮ ਆਪਣਾ ਨਿਭਾਉਣਾ। ਜੇ ਤੁਹਾਨੂੰ ਬਹੁਤ ਇਮੋਸ਼ਨਲ ਪ੍ਰੋਬਲਮ ਹੈਗੀ ਹੈ ਕਿ ਜੋ ਕੰਗਨਾ ਨੇ ਗਲਤ ਸਟੇਟਮੈਂਟ ਤੁਹਾਡੇ ਮੁਤਾਬਕ ਦਿੱਤੀਆਂ ਨੇ ਕਿਸਾਨ ਅੰਦੋਲਨ 'ਚ, ਫਿਰ ਤੁਸੀਂ ਮੰਡੀ ਇਲੈਕਸ਼ਨ 'ਚ ਜਾ ਕੇ ਕੈਂਪੇਨ ਕਰਦੇ ਜਾਂ ਜਿੱਥੇ ਵੀ ਸੀਗਾ, ਜਾਂ ਸੋਸ਼ਲ ਮੀਡੀਆ ਤੇ ਰਿਜ਼ੋਰਟ ਕਰਦੇ, ਕਿਉਂਕਿ ਜੋ ਵੀ ਕੰਗਨਾ ਨੇ ਕਿਹਾ ਉਹ ਸੋਸ਼ਲ ਮੀਡੀਆ ਤੇ ਕਿਹਾ, ਉਹਨੇ ਫਿਜ਼ੀਕਲੀ ਕੋਈ ਕਿਸੇ ਨੂੰ ਕੁਝ ਨਹੀਂ ਕਿਹਾ। ਲੇਕਿਨ ਇਹ ਜਿਹੜਾ ਨੈਰੇਟਿਵ ਵਿਗਾੜਨ ਵਾਲੀ ਗੱਲ ਹੈਗੀ ਹੈ, ਇਹ ਸਾਨੂੰ ਲੱਗਦਾ ਹੈ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ। ਚਿੰਤਾ ਦਾ ਇਸ ਕਰਕੇ ਵੀ ਹੈ ਕਿ ਪੰਜਾਬ ਇੱਕ ਪਾਸੇ ਇਹਨੂੰ ਹੁੰਗਾਰਾ ਵੀ ਦੇ ਰਿਹਾ ਤੇ ਦੂਜਾ ਇੱਕ ਪੰਜਾਬ ਜਿਹੜਾ ਹੈਗਾ ਉਹ ਇਹਨੂੰ ਕੰਡੈਮ ਵੀ ਕਰ ਰਿਹਾ। ਇਹ ਕਿਉਂਕਿ ਪੰਜਾਬ ਨਾਲ ਰਿਲੇਟਡ ਇਨਸੀਡੈਂਟ ਹੈ ਤੇ ਇਸ ਕਰਕੇ ਸਾਨੂੰ ਇਹਨੂੰ ਇੱਕ ਬੈਲੈਂਸਡ ਪਰਸਪੈਕਟਿਵ 'ਚ ਦੇਖਣ ਦੀ ਲੋੜ ਹੈ। ਇਮੋਸ਼ਨਸ ਠੀਕ ਹੈ, ਕਿਸੇ ਸਿਕਿਉਰਿਟੀ ਆਫੀਸਰ ਦੀ ਇਮੋਸ਼ਨਸ ਹੋ ਸਕਦੀਆਂ ਨੇ। ਹੁਣ ਕੱਲ੍ਹ ਨੂੰ ਕੋਈ ਕੇਬੀਐਸ ਗਿੱਲ ਦਾ ਬਾਡੀਗਾਰਡ ਹੋਵੇ, ਉਹ ਇਮੋਸ਼ਨਲ ਹੋ ਜਾਵੇ ਤੇ ਕੇਬੀਐਸ ਗਿੱਲ ਨੂੰ ਸ਼ੂਟ ਡਾਊਨ ਕਰਦੇ। ਫੋਰ ਐਗਜ਼ਾਮਪਲ ਹੁਣ ਆਪਾਂ ਜੇ ਥੋੜ੍ਹਾ ਜਿਹਾ ਹੋਰ ਇਹਨੂੰ ਲੰਬਾ ਲੈ ਜਾਈਏ, ਇੰਦਰਾ ਗਾਂਧੀ ਨੇ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੂੰ ਆਪਣਾ ਬਾਡੀਗਾਰਡ ਰੱਖਿਆ ਸੀ, ਇੱਕ ਵਿਸ਼ਵਾਸ ਨਾਲ ਰੱਖਿਆ ਸੀ, ਲੇਕਿਨ ਉਹ ਦੋਨੋਂ ਬੰਦੇ ਜਿਸ ਤਰ੍ਹਾਂ ਬਾਅਦ ਚ ਕੋਰਟ ਦੀ ਪ੍ਰੋਸੀਡਿੰਗਸ ਹੋਈਆਂ ਵੀ ਉਹ ਇਮੋਸ਼ਨਲ ਹੋ ਗਏ। ਇਮੋਸ਼ਨਲ ਤੇ ਹੋ ਗਏ, ਠੀਕ ਹੈ, ਇਮੋਸ਼ਨਲ ਹੋਣਾ ਠੀਕ ਹੈ, ਪਰ ਇਮੋਸ਼ਨਲ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬੰਦੂਕਾਂ ਕੱਢ ਕੇ ਦੂਜੇ ਨੂੰ ਮਾਰਨ ਲੱਗ ਜਾਓ। ਇਹਦੇ ਕੋਲ ਤੇ ਕੁਲਵਿੰਦਰ ਕੌਰ ਕੋਲ ਜੇ ਪਿਸਤੌਲ ਹੁੰਦੀ ਤੇ ਸ਼ਾਇਦ ਇਹ ਸ਼ੂਟ ਵੀ ਕਰ ਦਿੰਦੀ। ਇਹ law and order, uniformed forces ਦਾ ਜਿਹੜਾ ਇੱਕ ਡਿਸਿਪਲਿਨ ਹੈਗਾ, ਉਹ ਮੈਨੂੰ ਲੱਗਦਾ ਹੈ ਕਿ ਯੂਨੀਫਾਰਮ ਫੋਰਸਸ ਨੂੰ ਮੇਨਟੇਨ ਕਰਨਾ ਚਾਹੀਦਾ। ਮੈਨੂੰ ਹੈਰਾਨੀ ਹੋ ਰਹੀ ਹੈ ਕਿ ਸੀਆਈਐਸਐਫ ਦੇ ਇੱਕ ਡੀਆਈਜੀ ਜਿਨ੍ਹਾਂ ਨੂੰ ਰਿਸਪੌਂਸਿਬਿਲਿਟੀ ਦਿੱਤੀ ਇਨਵੈਸਟੀਗੇਸ਼ਨ ਦੀ, ਉਹਨਾਂ ਨੇ ਇੱਕ ਬਿਆਨ ਦਿੱਤਾ ਅੱਜ ਪ੍ਰੈਸ 'ਚ ਕਿ ਕੁਲਵਿੰਦਰ ਕੌਰ ਦਾ ਬਹੁਤਾ ਕਸੂਰ ਨਹੀਂ ਹੈਗਾ ਕਿਉਂਕਿ ਉਹ ਇਮੋਸ਼ਨਲ ਹੋ ਗਈ।
ਕੀ ਸਿਕਿਉਰਿਟੀ ਫੋਰਸਸ ਇਮੋਸ਼ਨਲ ਚੱਲਦੀਆਂ ਨੇ? ਕੀ ਸਿਕਿਉਰਿਟੀ ਫੋਰਸਸ, ਹੁਣ ਮੈਂ ਸਿਕਿਉਰਿਟੀ ਫੋਰਸ ਹੋਵਾਂ, ਮੈਂ ਕਹਾਂ ਜੀ ਸਤਿੰਦਰ ਜੀ ਪੱਗ ਰੱਖ ਕੇ ਆ ਗਏ, ਮੈਂ ਇਮੋਸ਼ਨਲ ਹੋ ਜਾਂ? ਸਿਕਿਉਰਿਟੀ ਫੋਰਸਸ ਦਾ ਇੱਕ ਧਰਮ ਹੈ। ਉਹ ਧਰਮ ਜਿਹੜਾ ਹੈ, ਉਹ ਮੈਂਡੇਟ ਜਿਹੜਾ ਹੈਗਾ, ਉਹ ਲਾਅ ਤੇ ਡਿਸਾਈਡਡ ਹੈਗਾ। ਉਹਦੇ 'ਚ ਨਾ ਬੰਦੇ ਦਾ ਕੰਟਰੀ, ਨਾ ਨੇਸ਼ਨ, ਨਾ ਜੈਂਡਰ, ਨਾ ਰੰਗ, ਨਾ ਰੂਪ, ਨਾ ਕੁਝ ਨਹੀਂ ਦੇਖਣਾ। ਤੁਸੀਂ ਸਿਰਫ ਇਹ ਦੇਖਣਾ ਕਿ ਬੰਦਾ ਜਿਹੜਾ ਜਾ ਰਿਹਾ ਸਾਡੇ, ਆਪਾਂ ਜਿਹਨੂੰ ਇੰਟਰਸੈਪਟ ਕਰ ਰਹੇ ਹਾਂ, ਉਹਨੇ ਕੀ ਇਲੀਗਲ ਕੰਮ ਕੀਤਾ। ਸੋ ਮੈਨੂੰ ਲੱਗਦਾ ਇਹ ਬੜਾ ਇੱਕ ਗਲਤ ਐਗਜ਼ਾਮਪਲ ਪੰਜਾਬ 'ਚ ਪੈ ਗਿਆ।
ਸਰ, ਇਹਦੇ ਵਿੱਚ ਕਈ ਵਾਰੀ ਇਹ ਲੱਗਦਾ ਵੀ ਜਦੋਂ ਇਹ ਘਟਨਾ ਹੋਈ, ਹੁਣ ਇਹ ਘਟਨਾ ਪ੍ਰੀ ਪਲਾਨਡ ਸੀ ਜਾਂ ਪਲਾਨਡ ਸੀ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਪਰੰਤੂ ਜਦੋਂ ਐਦਾਂ ਦੀ ਘਟਨਾਵਾਂ ਹੁੰਦੀਆਂ ਹੈ ਤੇ ਕਈ ਕਈ ਵਾਰੀ ਅਸੀਂ ਦੇਖਿਆ ਵੀ ਜਿਹੜੀ ਸਾਡੀ ਕੰਟਰੀ ਦੇ ਖਿਲਾਫ ਫੋਰਸਿਸ ਹੈ, ਉਹ ਇੱਕਦਮ ਇਕੱਠੀਆਂ ਹੋ ਜਾਂਦੀ ਹੈ ਔਰ ਸਾਡੇ ਜਿਹੜੇ ਲੋਕ ਹੈ ਉਹਨਾਂ ਨੂੰ ਖਿਲਾਉਣ ਦੀ ਕੋਸ਼ਿਸ਼ ਕਰਦੀ ਹੈ, ਸੋਸ਼ਲ ਮੀਡੀਆ ਦੇ ਲਾਈਕ ਖਿਲਾਉਣ ਦੀ ਕੋਸ਼ਿਸ਼ ਕਰਦੀ ਹੈ। ਔਰ ਕਈ ਵਾਰੀ ਅਸੀਂ ਇਹ ਵੀ ਦੇਖਿਆ ਵੀ ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਹੈਂਡਲ ਯੂਜ਼ ਹੋ ਰਹੇ ਹੁੰਦੇ, ਉਹ ਸਾਰੇ ਦੇ ਸਾਰੇ ਪਾਕਿਸਤਾਨ ਦਾ ਕਿਤੇ ਹੋਰ ਯੂਜ਼ ਹੋ ਰਹੇ ਹੁੰਦੇ ਆ। ਇਸ ਦੇ ਬਾਰੇ ਤੁਹਾਡਾ ਕੀ ਰਾਏ ਵੀ ਜੇ ਅਗਰ ਇੱਦਾਂ ਦੀ ਚੀਜ਼ਾਂ ਹੁੰਦੀਆਂ ਤੇ ਉਸ ਨੂੰ ਕਿੱਦਾਂ ਕੰਟੇਨ ਕਰਨਾ ਔਰ ਕਿਸ ਤਰ੍ਹਾਂ ਇਸ ਨੂੰ ਬਹੁਤ ਜਲਦੀ ਸਾਡੇ ਇੰਡੀਅਨ ਜਿਹੜੀ ਏਜੰਸੀਜ਼ ਹੈ ਕਾਬੂ ਕਰ ਲੈਣ, ਤੇ ਉਸ ਦੇ ਬਾਰੇ ਤੁਹਾਡਾ ਕੀ ਲੱਗਦਾ ਹੈ? ਕਿਉਂਕਿ ਤੁਹਾਡਾ ਕਾਫੀ ਐਕਸਪੀਰੀਅੰਸ ਹੈ ਇਸ ਲਾਈਨ ਦੇ ਵਿੱਚ, ਪੰਜਾਬ ਦੇ ਵਿੱਚ ਤੁਸੀਂ ਹਰ ਖਿੱਤੇ 'ਚ ਰਹੇ ਹੋ।
ਸਤਿੰਦਰ ਜੀ, ਸਤਿੰਦਰ ਜੀ, ਜਿਹੜਾ ਸੋਸ਼ਲ ਮੀਡੀਆ ਹੈ ਨਾ, ਉਹ ਕਿਸੇ ਦੇ ਵੱਸ 'ਚ ਨਹੀਂ ਹੈਗਾ। ਸੋਸ਼ਲ ਮੀਡੀਆ 'ਚ ਆਪਾਂ ਦੇਖਦੇ ਹਾਂ, ਕਈ ਤਰ੍ਹਾਂ ਦੇ ਰਿਮਾਰਕਸ ਆਉਂਦੇ ਨੇ, ਕਈ ਤਰ੍ਹਾਂ ਦੇ ਘਿਨੌਣੇ ਰਿਮਾਰਕਸ ਵੀ ਆਉਂਦੇ ਨੇ, ਕਈ ਤਰ੍ਹਾਂ ਦੇ। Social media is open to anybody's word. ਹੁਣ ਉਹਦੇ 'ਚ ਕੋਈ ਵੀ ਕੁਝ ਵੀ ਕਹਿ ਸਕਦਾ। ਉਹਦੇ 'ਚ ਹੁਣ ਉਹਨੂੰ ਉਹ ਤੇ ਕੋਈ ਕਿਸੇ ਤਰ੍ਹਾਂ ਦੀ ਬ੍ਰੇਕ ਪ੍ਰੈਕਟੀਕਲੀ ਨਹੀਂ ਲੱਗ ਸਕਦੀ। ਤੇ ਦੂਸਰੀ ਗੱਲ ਇਹ ਹੈ ਵੀ ਜੇ ਇਸ ਤਰ੍ਹਾਂ ਦਾ ਇਨਸੀਡੈਂਟ ਹੁੰਦਾ ਹੈ ਤੇ ਸਮਾਜ ਉਹਨੂੰ ਕਿੱਦਾਂ ਦੇਖਦਾ? ਆਪਾਂ ਨੂੰ ਵੱਡੀ ਤਰ੍ਹਾਂ ਵੱਡਾ ਜਿਹੜਾ ਈਡੀਅਮ ਇੱਕ ਦੇਖਣਾ ਚਾਹੀਦਾ, ਨੈਰੇਟਿਵ ਦੇਖਣਾ ਚਾਹੀਦਾ ਕਿ ਇਹ ਇਨਸੀਡੈਂਟ ਹੋਇਆ, ਕੁਲਵੰਤ ਕੌਰ ਨੇ ਕੀਤਾ, ਪੰਜਾਬ ਇਹਨੂੰ ਕਿੱਦਾਂ ਦੇਖ ਰਿਹਾ। ਹੁਣ ਪੰਜਾਬ ਇਹਨੂੰ ਦੇਖ ਰਿਹਾ ਹੈਗਾ ਇੱਕ ਪੱਖ ਤੋਂ ਕਿ ਕੁਲਵਿੰਦਰ ਕੌਰ ਨੇ ਬਹੁਤ ਹੀਰੋਇਕ ਕੰਮ ਕੀਤਾ ਤੇ ਕੁਲਵਿੰਦਰ ਕੌਰ ਦੇ ਸਪੋਰਟ 'ਚ ਕਈ ਕਿਸਾਨਾਂ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਹਨਾਂ ਨੇ ਉਹ ਵੀ ਕੀਤੀ ਹੈ, ਮਤਲਬ ਕਈ ਤਰ੍ਹਾਂ ਦੇ ਐਲੀਮੈਂਟਸ ਖੜੇ ਹੋ ਗਏ ਨੇ। ਤੇ ਫਰੀਦਕੋਟ ਵਾਲੇ ਜਿਹੜੇ ਸਾਡੇ ਨਵੇਂ ਇਲੈਕਟਿਡ ਐਮਪੀ ਨੇ, ਉਹਨਾਂ ਨੇ ਕਿਹਾ ਇਲੈਕਸ਼ਨ, ਚਲੋ ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ ਗੱਲਾਂ ਨੂੰ, ਪਰ ਗੱਲ ਇਹ ਹੈ ਕਿ ਇਹ
ਇਸ ਤੋਂ ਪਹਿਲੇ ਤੁਹਾਨੂੰ ਧਿਆਨ ਹੋਏਗਾ, ਇਸ ਤੋਂ ਪਹਿਲੇ ਧਿਆਨ ਹੋਏਗਾ, ਇਹ ਇੱਕ ਘਟਨਾ ਤੋਂ ਪਹਿਲੇ ਜਦੋਂ ਪਿਛਲੇ ਪ੍ਰਧਾਨ ਮੰਤਰੀ ਜੀ ਇੱਥੇ ਆਏ ਹੈ ਔਰ ਭਾਸ਼ਣ ਦੇਣ ਉਹਨਾਂ ਨੇ ਜਾਣਾ ਸੀ ਇਲੈਕਸ਼ਨ ਮੀਟਿੰਗ ਦੇ ਵਿੱਚ, ਤਾਂ ਉਹਨਾਂ ਨੂੰ ਘੰਟਾ ਡੇਢ ਘੰਟਾ ਰਸਤੇ 'ਚ ਰੋਕ ਲਿਆ ਗਿਆ ਸੀਗਾ। ਤੇ ਉਸ ਦੇ ਵਿੱਚ ਵੀ ਫੋਰਸਿਸ ਦਾ ਕਿਤੇ ਨਾ ਕਿਤੇ ਜਾਂ ਸਰਕਾਰ ਦਾ, ਉਸ ਸਮੇਂ ਦੇ ਚੰਨੀ ਗਵਰਨਮੈਂਟ ਦਾ ਇੱਕ ਕਿ ਜਿਹਦੇ ਵਿੱਚ ਬੜਾ ਹੀ ਪ੍ਰਧਾਨ ਮੰਤਰੀ ਨੇ ਲਾਈਨ ਅਕਸ਼ਰ ਯੂਜ਼ ਕੀਤਾ ਸੀਗਾ ਵੀ ਮੈਂ ਇੱਥੋਂ ਬਚ ਕੇ ਜਾ ਰਿਹਾ, ਇੱਕ ਬੜਾ ਆਇਆ ਸੀਗਾ। ਤੇ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹ ਕਿਤੇ ਨਾ ਕਿਤੇ ਪੋਲੀਟੀਸ਼ੀਅਨਸ ਦੇ ਦੁਆਰਾ ਜਾਂ ਕਿਤੇ ਨਾ ਕਿਤੇ ਉਸ ਨੂੰ ਹੁੰਗਾਰਾ ਦਿੱਤਾ ਜਾਂਦਾ ਹੈ, ਕੁਝ ਐਸਾ ਵੀ ਲੱਗਦਾ ਸਰ?
ਦੇਖੋ, ਇਹ ਸਾਰਾ ਜਿਹੜਾ ਪੰਜਾਬ ਦੇ ਅੰਦਰ ਇੱਕ ਚਿੰਤਨ ਹੈਗਾ ਜਾਂ ਪੰਜਾਬ ਦੀ ਪੋਲਿਟਿਕਸ ਜਿਹੜੀ ਹੈਗੀ ਹੈ ਜਾਂ ਪੰਜਾਬ ਦਾ ਇੱਕ ਨਵਾਂ ਰੁਖ ਜਿਹੜਾ ਹੋਇਆ ਹੈਗਾ, ਇਹ ਐਗਰੀਕਲਚਰ ਫਾਰਮਰ ਦੇ ਐਜੀਟੇਸ਼ਨ ਤੋਂ ਬਾਅਦ ਹੋਇਆ। ਫਾਰਮਰ ਦੇ ਐਜੀਟੇਸ਼ਨ ਇੰਨੀ ਮਤਲਬ ਮਹੀਨੇ ਚੱਲਿਆ, ਇੰਨਾ ਕੁਝ ਹੋਇਆ, ਜਿੱਦਾਂ ਉਹ ਕਲੇਮ ਕਰਦੇ ਨੇ ਕਿ 700 ਬੰਦਿਆਂ ਦੀ ਜਾਨਾਂ ਜੂਨਾਂ ਵੀ ਗਈਆਂ ਨੇ, ਜਾਨਾਂ ਗਈਆਂ ਨੇ। ਮੈਂ ਇਹਨੂੰ ਲਾਈਟਲੀ ਨਹੀਂ ਲੈਂਦਾ, ਬਟ ਠੀਕ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਨੈਰੇਟਿਵ ਪੰਜਾਬ ਦਾ ਵਿਗੜ ਗਿਆ, ਇਹਦੇ ਤੇ ਕਿਤੇ ਨਾ ਕਿਤੇ ਸਾਨੂੰ ਚਰਚਾ ਕਰਨ ਦੀ ਲੋੜ ਹੈ। ਸਮਾਜ ਦੇ ਜਿਹੜੇ ਚਿੰਤਨ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਦੇਖਣ ਦੀ ਲੋੜ ਹੈ ਵੀ ਆਪਾਂ ਕਿਸ ਤਰ੍ਹਾਂ ਪੰਜਾਬ ਨੂੰ ਠੀਕ ਰੱਖ ਸਕਦੇ ਹਾਂ। ਕੀ ਪੰਜਾਬ ਹੁਣ ਆਪਾਂ ਵਾਪਸ ਉਸ ਪੱਖੇ ਲੈ ਕੇ ਜਾਣਾ ਹੈ ਜਿੱਥੇ ਪੰਜਾਬ 'ਚ ਡਰ ਹੀ ਰਵੇ, ਜਿੱਥੇ ਪੰਜਾਬ 'ਚ ਨੈਗੇਟਿਵ ਫੋਰਸਿਸ ਹੀ ਰੂਲ ਕਰਦੀਆਂ ਨੇ ਤੇ ਪੰਜਾਬ ਜਿਹੜਾ ਹੈਗਾ ਪੋਜ਼ਿਟਿਵ ਗਰੋਥ ਤੇ ਨਾ ਜਾਵੇ? ਪੰਜਾਬ ਦਾ ਜਿਹੜਾ ਐਗਰੀਕਲਚਰ ਹੈ, ਇੰਡਸਟਰੀ ਹੈ, ਜਿਹੜਾ ਯੂਥ ਹੈ, ਇਹ ਸਾਰਾ ਕੁਝ ਆਪਾਂ ਇੱਕ ਨਵੇਂ ਪੱਧਰ ਤੇ ਲੈ ਕੇ ਜਾਈਏ। ਮੈਨੂੰ ਲੱਗਦਾ ਕਿ ਪੰਜਾਬ ਨੂੰ ਇਸ ਪਾਸੇ ਲੈ ਕੇ ਜਾਣਾ ਚਾਹੀਦਾ ਤੇ ਜੋ ਐਸੇ ਇਨਸੀਡੈਂਟ ਹੁੰਦੇ ਨੇ, ਉਹਦੇ ਤੇ ਇੱਕ ਬੜੇ ਵਿਵੇਕ ਨਾਲ ਚਿੰਤਨ ਹੋਣਾ ਚਾਹੀਦਾ ਕਿ ਕੀ ਯੂਨੀਫਾਰਮਡ ਫੋਰਸਸ, ਉਹ ਠੀਕ ਹੈ, ਹੁਣ ਕਈ ਪੰਜਾਬ ਦੇ ਹੈਗੇ ਨੇ ਆਰਗੇਨਾਈਜੇਸ਼ਨਸ ਜਿਨ੍ਹਾਂ ਨੂੰ ਕੁਲਵਿੰਦਰ ਕੌਰ ਦਾ ਬਿਹੇਵੀਅਰ ਬਹੁਤ ਅੱਛਾ ਲੱਗ ਰਿਹਾ, ਉਹ ਠੀਕ ਹੈ, ਉਹਨਾਂ ਦਾ ਆਪਣਾ ਨੈਰੇਟਿਵ ਹੈ, ਉਹਨਾਂ ਦਾ ਆਪਣਾ ਚਿੰਤਨ ਹੈ, ਲੇਕਿਨ ਕੀ ਉਹ ਪੰਜਾਬ ਦੇ ਹਿੱਤ 'ਚ ਹੈਗਾ? ਕੀ ਆਪਾਂ ਇਸ ਤਰ੍ਹਾਂ ਹੀ ਕਰਦੇ ਰਵਾਂਗੇ? ਕੀ ਕੱਲ ਨੂੰ ਪੁਲਿਸ ਵਾਲਾ ਕਿਸੇ ਨੂੰ ਉਹ ਕਰ ਦੇਗਾ ਜਾਂ ਆਰਮੀ ਵਾਲਾ ਕੋਈ ਕੁਝ ਕਰੇਗਾ? ਸੋ ਇਹ ਥੋੜਾ ਜਿਹਾ ਇੱਕ ਬੜਾ ਵੱਡੀ ਡਿਸਟਿੰਕਸ਼ਨ ਹੈਗੀ ਹੈ, ਯੂਨੀਫਾਰਮਡ ਫੋਰਸਸ ਦਾ ਕਿਸ ਤਰ੍ਹਾਂ ਦਾ ਕੰਡਕਟ ਹੁੰਦਾ ਹੈ, ਕਿਸ ਤਰ੍ਹਾਂ ਉਹਨਾਂ ਨੂੰ ਕਰਨਾ ਚਾਹੀਦਾ ਹੈ ਤੇ ਕ੍ਰਿਮੀਨਲਸ ਨਾਲ ਕਿੱਦਾਂ ਡੀਲ ਕਰਨਾ ਚਾਹੀਦਾ। ਤੇ ਤੁਸੀਂ ਕ੍ਰਿਮੀਨਲ, ਕੁਲਵਿੰਦਰ ਕੌਰ ਦਾ ਕੰਮ ਨਹੀਂ ਹੈਗਾ ਵੀ ਉਹਨੂੰ ਕ੍ਰਿਮੀਨਲ ਡਿਕਲੇਅਰ ਕਰੇ, ਉਹਦਾ ਕੋਈ ਕੰਮ ਨਹੀਂ ਸੀ ਵੀ ਹੱਥ ਚੱਕੇ ਉਹਦੇ ਅੱਗੇ। ਉਹ ਇੱਕ, she was not even MP ਵੀ ਹਜੇ ਸੀਗੇ ਕਿ ਨਹੀਂ, ਪਰ ਉਹ ਐਮਪੀ ਨਾ ਵੀ ਹੋਵੇ, ਮੈਂ ਵੀ ਜਾ ਸਕਦਾ ਉਸ ਕੋਰੀਡੋਰ ਚੋਂ ਜਿੱਥੋਂ ਮਤਲਬ ਸੀਆਈਐਸਐਫ ਵਾਲੇ ਜਾਂਦੇ ਨੇ। ਤੇ ਇਸ ਤਰ੍ਹਾਂ ਕੋਈ ਸੋਚੇ ਕਿ ਹਾਂ ਜੀ, ਅਜੇ ਜੀ ਨੇ ਕੋਈ ਇਦਾਂ ਦਾ ਗੱਲ ਕੀਤੀ ਹੈ ਤੇ ਇਹਨਾਂ ਨੂੰ ਥੱਪੜ ਮਾਰੋ, ਲੱਤਾਂ ਮਾਰੋ, ਗੋਲੀ ਮਾਰੋ, ਇਹਨਾਂ ਨੂੰ ਪਾਸੇ ਕਰੋ, ਇਹ ਈਡੀਅਮ ਨਹੀਂ ਚੱਲਣਾ ਚਾਹੀਦਾ ਸਮਾਜ ਦੇ।
ਅਜੇ ਜੀ, ਤੁਹਾਡਾ ਜਿਹੜਾ ਵਿਊ ਹੈ ਸਾਡੇ ਸਾਹਮਣੇ ਆਇਆ, ਸਾਡੇ ਦਰਸ਼ਕਾਂ ਦੇ ਵਿੱਚ ਵੀ ਜਾਏਗਾ ਵੀ ਜਿਹੜਾ ਵੀ ਅਸੀਂ ਕੰਮ ਕਰੀਏ, ਪੰਜਾਬ ਨੂੰ ਪੂਰੇ ਵਿਵੇਕ ਨਾਲ ਕੰਮ ਕਰਨਾ ਚਾਹੀਦਾ ਔਰ ਇਸ ਦੇ ਲਈ ਇੱਕ ਪਾਰਟਿਕੂਲਰ ਕੋਈ ਨਾ ਕੋਈ ਸਾਡੇ ਜਿਹੜੇ ਬੁੱਧੀਜੀਵੀ ਲੋਕ ਹੈ, ਸਾਡਾ ਜਿਹੜਾ ਪੰਜਾਬ ਚੱਲਦਾ ਹੈ, ਉਸ ਨੂੰ ਸੋਚ ਕੇ ਇਸ ਨੂੰ ਸਹੀ ਤਰ੍ਹਾਂ ਹੈਂਡਲ ਕੀਤਾ ਜਾਣਾ ਚਾਹੀਦਾ ਹੈ। ਤੁਸੀਂ Punjab Pulse ਦੇ ਵਿੱਚ ਆਏ, Punjab Pulse ਦੇ ਸਾਡੇ ਦਰਸ਼ਕਾਂ ਨੂੰ ਨਿਵੇਦਨ ਵੀ ਹੈ ਵੀ ਸਾਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ। ਅਜੇ ਜੀ, ਤੁਸੀਂ ਅੱਜ ਸਾਡੇ ਸੱਦੇ ਤੇ ਆਂਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਕਿਸੇ ਸਮੇਂ ਨਵੇਂ ਟੌਪਿਕ ਤੇ ਫਿਰ।
ਤੁਹਾਡਾ ਸਤਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਮੌਕਾ ਦਿੰਦੇ ਹੋ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰਨ ਦਾ ਵਿਊ ਪੁਆਇੰਟ, ਤੇ ਤੁਹਾਡਾ ਚੈਨਲ ਬੜਾ ਇੱਕ ਆਬਜੈਕਟਿਵ ਤਰੀਕੇ ਨਾਲ ਸਾਰੇ ਵਿਊ ਪੁਆਇੰਟਸ ਦਿੰਦਾ ਹੈਗਾ ਤੇ ਮੈਨੂੰ ਚੰਗਾ ਲੱਗਦਾ ਕਿ ਮੈਂ ਉਹਦਾ ਹਿੱਸੇਦਾਰ ਬਣ ਕੇ ਥੋੜਾ ਜਿਹਾ ਆਪਣੇ ਤਰੀਕੇ ਨਾਲ ਆਪਣੀ ਜਿਹੜੀ ਗੱਲ ਹੈ ਉਹ ਕਹਿਣ ਦਾ ਮੈਨੂੰ ਤੁਸੀਂ ਮੌਕਾ ਦਿੰਦੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।